ਦੇਸ਼ ਦੇ ਵਿੱਚ ਮੌਨਸੂਨ ਪੂਰੀ ਤਰ੍ਹਾਂ ਨਾਲ ਸਰਗਰਮ ਹੈ ਅਤੇ ਹਿਮਾਚਲ ਦੀ ਗੱਲ ਕਰੀਏ ਤੇ ਇੱਥੇ ਲਗਾਤਾਰ ਭਾਰੀ ਬਰਸਾਤ ਪੈ ਰਹੀ ਹੈ, ਜਿਸ ਕਰਕੇ ਇੱਥੇ ਵੱਡੇ ਪੱਧਰ ਦੇ ਉੱਪਰ ਨੁਕਸਾਨ ਨਾਲ ਜੁੜੀਆਂ ਹੋਈਆਂ ਖਬਰਾਂ ਵੀ ਸਾਹਮਣੇ ਆ ਰਹੀਆਂ। ਪਰ ਹੁਣ ਇਹ ਭਾਰੀ ਬਰਸਾਤ ਜੋ ਹਿਮਾਚਲ ਦੇ ਵਿੱਚ ਹੋ ਰਹੀ ਹੈ, ਉਹ ਹੁਣ ਪੰਜਾਬ ਦੇ ਵਿੱਚ ਉਜਾੜੇ ਦੀ ਵਜ੍ਹਾ ਬਣ ਰਹੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਭਾਰੀ ਮੀਂਹ ਦੇ ਚਲਦਿਆਂ ਜਿਹੜਾ ਕਿ ਬਿਆਸ ਅਤੇ ਸਤਲੁਜ ਦਰਿਆ ਨੇ ਉਹ ਪੂਰੇ ਉਫਾਨ ਤੇ ਨੇ ਅਤੇ ਹੁਣ ਤਿੰਨ ਡੈਮਾਂ ਤੋਂ ਜਿਹੜਾ ਕਿ ਪਾਣੀ ਛੱਡਿਆ ਗਿਆ, ਉਹ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਪਾਣੀ ਵੱਡੇ ਪੱਧਰ ਦੇ ਉੱਪਰ ਵਧਣ ਦੇ ਕਰਕੇ ਉਜਾੜੇ ਦੀ ਵਜ੍ਹਾ ਬਣ ਰਿਹਾ ਹੈ। Kapurthala ਦੇ ਮੰਡ ਖੇਤਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਵੇਂ ਇੱਥੇ ਜਿਹੜਾ ਕਿ ਸਤਲੁਜ ਦਰਿਆ ਆ ਜੋ ਕਿਸਾਨਾਂ ਦੇ ਲਈ ਬਰਬਾਦੀ ਦੀ ਵਜ੍ਹਾ ਬਣਿਆ। ਕਿਸਾਨਾਂ ਦੀਆਂ ਫਸਲਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ ਅਤੇ ਖੇਤਾਂ ਦੇ ਵਿੱਚ ਲੱਕ ਲੱਕ ਤੱਕ ਪਾਣੀ ਭਰ ਚੁੱਕਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਹਾਲਾਤ ਇਹ ਬਣੇ ਹੋਏ ਨੇ ਕਿ ਕਿਸਾਨ ਆਪਣੇ ਪੱਧਰ ਦੇ ਉੱਪਰ ਹੁਣ ਦਰਿਆ ਦੇ ਕੰਢੇ ਦੇ ਉੱਪਰ ਪਹਿਰਾ ਦੇਣ ਨੂੰ ਮਜਬੂਰ ਹੋ ਚੁੱਕੇ ਨੇ। ਕਾਬਲੇ ਜ਼ਿਕਰ ਹੈ ਕਿ ਪੰਜਾਬ ਦੇ ਵਿੱਚ ਬੇਸ਼ੱਕ ਕਈ ਥਾਵਾਂ ਦੇ ਉੱਪਰ ਬਰਸਾਤ ਨਜ਼ਰ ਨਹੀਂ ਆ ਰਹੀ, ਧੁੱਪ ਨਿਕਲੀ ਹੋਈ ਹੈ, ਪਰ ਕਿਸਾਨ ਇਸ ਭੁਲੇਖੇ ਦੇ ਵਿੱਚ ਨਾ ਰਹਿਣ ਜਾਂ ਫਿਰ ਜਿਹੜੇ ਕਿ ਦਰਿਆ ਦੇ ਕੰਢੇ ਦੇ ਇਲਾਕੇ ਦੇ ਵਿੱਚ ਲੋਕ ਰਹਿੰਦੇ ਨੇ, ਉਹ ਇਸ ਭੁਲੇਖੇ ਦੇ ਵਿੱਚ ਨਾ ਰਹਿਣ ਕਿ ਉੱਥੇ ਜਿਹੜਾ ਕਿ ਮੀਂਹ ਪੈਣ ਕਰਕੇ ਹਾਲਾਤ ਬਿਲਕੁਲ ਠੀਕ ਨੇ। ਪਰ ਪਿਛਲੇ ਪਹਾੜੀ ਇਲਾਕੇ ਦੇ ਵਿੱਚ ਹੋ ਰਹੀ ਬਰਸਾਤ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਉਜਾੜੇ ਦੀ ਵਜ੍ਹਾ ਬਣ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਜਿੱਥੇ ਕਿ ਦਰਿਆ ਦੀ ਮਾਰ ਹੁਣ ਕਿਸਾਨਾਂ ਦੇ ਲਈ ਵੱਡੀ ਚਿੰਤਾ ਦਾ ਕਾਰਨ ਬਣੀ ਹੋਈ ਹੈ। ਕਾਬਲੇ ਜ਼ਿਕਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਫਸਲਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਅਜਿਹੇ ਦੇ ਵਿੱਚ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅਲਾਈ ਕਲਾਂ ਦੇ ਵਿੱਚ ਜੋ ਇਸ ਵੇਲੇ ਹਾਲਾਤ ਨੇ ਉਹ ਇੰਨੇ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ ਕਿ ਕਿਸੇ ਵੀ ਸਮੇਂ ਦਰਿਆ ਦਾ ਜਿਹੜਾ ਕਿ ਬੰਨ ਹੈ ਉਹ ਟੁੱਟ ਸਕਦਾ ਹੈ ਅਤੇ ਅਜਿਹੇ ਦੇ ਵਿੱਚ ਜੇਕਰ ਅਜਿਹਾ ਹੁੰਦਾ ਤਾਂ ਫਿਰ ਜਿਹੜੇ ਕਿ ਇਲਾਕੇ ਹੈਗੇ ਨੇ ਉਹ ਵੀ ਪਾਣੀ ਦੀ ਮਾਰ ਹੇਠਾਂ ਆ ਜਾਣਗੇ। ਕਿਸਾਨਾਂ ਦੇ ਇਹ ਵੀ ਕਹਿਣਾ ਕਿ ਕਿਸਾਨ ਜਿਹੜੇ ਹੈਗੇ ਨੇ ਉਹ ਆਪਣੇ ਪੱਧਰ ਤੇ ਟਰੈਕਟਰ ਟਰਾਲੀਆਂ ਦੇ ਨਾਲ ਬੰਨ ਨੂੰ ਪੱਕਾ ਕਰਨ ਲਈ ਮਿੱਟੀ ਪਾ ਰਹੇ ਨੇ ਅਤੇ ਪੱਥਰਾਂ ਦੇ ਨਾਲ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਸ ਪਾਣੀ ਦੀ ਮਾਰ ਤੋਂ ਬਚਿਆ ਜਾ ਸਕੇ। ਤੇ ਨਾਲ ਹੀ ਉਹਨਾਂ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜੇ ਇਲਾਕਿਆਂ ਦੇ ਵਿੱਚ ਖਤਰਾ ਜ਼ਿਆਦਾ ਹੈ, ਭਾਵ ਕਿ ਸਥਿਤੀ ਨਾਜ਼ੁਕ ਹੈ, ਉੱਥੇ ਜਿਹੜੇ ਕਿ ਇੰਤਜ਼ਾਮ ਪੁਖਤਾ ਕੀਤੇ ਜਾਣ। ਹੋਰ ਕੀ ਕੁਝ ਕਿਸਾਨਾਂ ਨੇ ਕਿਹਾ, ਆਓ ਸੁਣਦੇ ਹਾਂ।
ਆਲੀ ਖੁਰਦ, ਆਲੀ ਕਲਾਂ, ਡੇਰੇ ਬੂਲੇ ਤੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਇੱਥੇ ਇਕੱਤਰ ਹੋਈਆਂ। ਸੋ ਸਾਡੀ ਇਹ ਬੇਨਤੀ ਹੈ ਕਿ ਜਿਹੜਾ ਦਰਿਆ ਬਿਆਸ ਤੇ ਅਸੀਂ ਐਡਵਾਂਸ ਬੰਨ੍ਹ ਲਾਇਆ, ਉਹ ਇੱਥੋਂ ਸਿਰਫ ਆ 1.5 ਤੋਂ 2 ਫੁੱਟ ਵੇਖੋ ਪਾਣੀ ਜਿਹੜਾ ਪੱਧਰ ਇੰਨਾ ਚੜ ਗਿਆ ਕਿ 1.5 2 ਫੁੱਟ ਰਹਿ ਗਿਆ। ਸੋ ਸਾਡੀ ਇਹ ਬੇਨਤੀ ਆ ਨਗਰ ਨਿਵਾਸੀ ਸੰਗਤਾਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ, ਕਿਉਂਕਿ ਸੰਗਤ ਬਹੁਤ ਵੱਡੀ ਹੁੰਦੀ ਆ, ਸੰਗਤ ਵਿੱਚ ਰੱਬ ਦਾ ਵਾਸਾ ਹੁੰਦਾ। ਸੰਗਤਾਂ ਵੱਧ ਚੜ ਕੇ ਆਉਣ, ਭਰੋਆਣ, ਸਰੂਵਾਲ, ਸ਼ੇਖ ਮੰਗਾ, ਆਲੀ ਕਲਾਂ, ਬੂਲੇ, ਜਿੰਨੇ ਪਿੰਡ ਆ ਜਿਨ੍ਹਾਂ ਨੂੰ ਇੱਥੋਂ ਮਾਰ ਪੈਂਦੀ, ਇੱਥੋਂ ਬਹੁਤ ਵੱਡੀ ਮਾਰ ਪੈਂਦੀ ਆ। ਜਦੋਂ ਇੱਥੋਂ ਬੰਨ ਟੁੱਟਦਾ ਨਾ ਤੇ ਇਹ ਫਿਰ ਬੜੀ ਵੱਡੀ ਤਬਾਹੀ ਮਚਾਉਂਦਾ ਵਾ। ਇਸ ਤੋਂ ਪਹਿਲਾਂ ਕਿ ਆਪਾਂ ਹੱਥਾਂ ਤੇ ਹੱਥ ਧਰ ਕੇ ਬਹਿ ਰਹੀਏ ਤੇ ਮਗਰੋਂ ਕੱਲ ਨੂੰ ਦੋਸ਼ ਦਿੰਦੇ ਫਿਰੀਏ ਕਿ ਉਹ ਨਹੀਂ ਆਇਆ, ਉਹ ਨਹੀਂ ਆਇਆ, ਆਪੋ ਆਪਣੇ ਉਹ ਕੰਮਕਾਰ ਚੱਲਦੇ ਰਹਿਣੇ ਆ। ਉਹ ਕੰਮ ਛੱਡ ਕੇ ਇੱਥੇ ਸਾਰੀਆਂ ਸੰਗਤਾਂ ਪਹੁੰਚੋ। ਹਰ ਰੋਜ਼ ਆਪਾਂ ਪੱਕਾ ਪਹਿਰਾ ਦਈਏ, ਰਾਤ ਨੂੰ ਵੀ ਰਹੀਏ, ਦਿਨੇ ਵੀ ਰਹੀਏ, ਤਤਪਰ ਰਹੀਏ, ਤਾਂ ਜੋ ਆਪਣੇ ਏਰੀਏ ਦਾ ਕੋਈ ਨੁਕਸਾਨ ਨਾ ਹੋਵੇ। ਆਪਣੇ ਹੱਥੀਂ ਆਪਣਾ ਆਪੇ ਕਾਜ ਸਵਾਰੀਏ, ਆਪਾਂ ਆਪਣਾ ਕਾਰਜ। ਤਾਂ ਹੀ ਮਹਾਰਾਜ ਨੇ ਵੀ ਇਹ ਗੱਲ ਆਖੀ ਹੈ ਕਿ ਹੱਥੀਂ ਕੁਛ ਕਰੋ। ਆ ਮੋਬਾਈਲਾਂ ਤੇ ਬੈਠੇ ਹੋਣਾ, ਵੀਡੀਓ ਵੇਖਣ ਦੇ ਨੇ, ਪਤਾ ਨਹੀਂ ਕਿੰਨੇ ਜਾਣੇ ਬੈਠੇ ਮੋਬਾਈਲ ਦੇ ਉਂਗਲਾਂ ਮਾਰੀ ਜਾਂਦੇ ਆ। ਤੇ ਇੱਥੇ ਅੱਜ ਅਸੀਂ ਲੌਸਮਿੰਟਾਂ ਕਰ ਕਰਕੇ ਹਾਰ ਗਏ ਆ ਤੇ ਥੋੜੀ ਸੰਗਤ ਆਈ ਆ, ਜਦ ਕਿ ਇੱਥੇ ਇੰਨੀ ਸੰਗਤ ਚਾਹੀਦੀ ਸੀ ਕਿ ਪਤਾ ਨਾ ਲੱਗਦਾ। ਸੋ ਸਾਡੀ ਦੁਬਾਰਾ ਫੇਰ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਤੇ ਜਿਹੜੀਆਂ ਸੰਗਤਾਂ ਘਰੇ ਬੈਠੇ ਆ, ਜਿਹੜੇ ਵੀਰ ਘਰੇ ਨਾ ਬਹੋ, ਆਪਾਂ ਦਿਨ 10 ਕੱਢ ਕੇ ਨਾ ਤੇ ਆਪਾਂ ਧਰ ਗਏ। ਤੇ ਇਸ ਕਰਕੇ ਸਾਡੀ ਇਹੀ ਬੇਨਤੀ ਆ ਵੀ ਘਰ ਪ੍ਰਤੀ ਸਿੰਘ ਇੱਥੇ ਪਹੁੰਚਿਆ ਕਰੋ।
ਹਿਮਾਚਲ ਦੇ ਜ਼ਿਲ੍ਹੇ, ਜ਼ਿਲ੍ਹਾ ਮੰਡੀ, ਕੁੱਲੂ, ਚੱਬਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਾਰੀ ਮੀਂਹ ਪਿਆ ਤੇ ਉਹ ਮੀਂਹ ਜਿਹੜਾ ਜਦੋਂ ਪੈਂਦਾ ਉਹ ਫਿਰ ਆ ਕੇ ਪਹਿਲਾਂ ਹਿਮਾਚਲ ਦੀ ਤਬਾਹੀ ਕਰਦਾ ਤੇ ਫਿਰ ਪੰਜਾਬ ਦੀ ਰਾਵੀ ਦਰਿਆ, ਸਤਲੁਜ, ਘੱਗਰ ਤੇ ਬਿਆਸ ਦਰਿਆ ਦੇ ਕੰਢੇ ਤੇ ਆਪਾਂ ਖਲੋਤੇ ਆ। ਇਹਨਾਂ ਲੋਕਾਂ ਦੇ ਸਾਫ਼ ਚਿਹਰਿਆਂ ਤੇ ਵੇਖਿਆ ਜਾ ਸਕਦਾ ਕਿ ਸਾਰੀ ਦੀ ਸਾਰੀ ਪੂੰਜੀ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਪਹਿਲਾਂ ਜ਼ਮੀਨਾਂ ਖਰਾਬ ਹੋ ਗਈਆਂ 2022 'ਚ, ਤੇ ਉਹ ਜ਼ਮੀਨਾਂ ਬਣਾਉਂਦਿਆਂ ਬਣਾਉਂਦਿਆਂ ਅਜੇ ਸਿਰੇ ਨਹੀਂ ਲੱਗੇ ਤੇ ਫਿਰ ਦਰਿਆ ਭਰਿਆ ਪਿਆ ਤੇ ਮੱਥੇ ਤੇ ਉਦਾਸੀ ਦੀਆਂ ਲੀਕਾਂ ਕਿ ਸਾਰਾ ਅਸੀਂ ਆਪਦਾ ਜੋ ਖਰਚ ਖਰਚਾ ਪੂੰਜੀ ਸਾਰੀ ਝੋਨੇ ਤੇ ਲਾਤੀ ਆ ਤੇ ਦਰਿਆ ਫਿਰ ਕੰਢੀ ਵੱਜਾ ਪਿਆ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਲੋਕਾਂ ਨੇ ਆਪਦੇ ਸਿਰ ਬਸਿਰ ਬਹੁਤ ਵੱਡੀ ਲੜਾਈ ਲੜੀ ਆ ਤੇ ਲੋਕਾਂ ਦੇ ਸਹਿਯੋਗ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਸਾਥ ਦਿੱਤਾ। ਪਰ ਹੁਣ ਵੀ ਇਹ ਕਹਿਣਾ ਚਾਹੁੰਦੇ ਕਿ ਸਰਕਾਰ ਕਿਤੇ ਨਾ ਕਿਤੇ ਨੀਂਦ ਖੋਲ੍ਹੇ। ਸਰਕਾਰ ਜਿਹੜੀ ਸੱਤਾ ਦੇ ਨਸ਼ੇ ਚੂਰ ਹੋਈ ਪਈ ਆ, ਉਹ ਦਰਿਆਵਾਂ ਦੇ ਕੰਢਿਆਂ ਤੇ ਆ ਕੇ ਸਾਰ ਲਵੇ। ਜ਼ਿਲ੍ਹਾ Kapurthala ਦਾ ਪ੍ਰਸ਼ਾਸਨ ਜਿਹੜਾ ਤੇ ਦੂਜੇ ਬੰਨੇ ਜ਼ਿਲ੍ਹੇ ਤਰਨਤਾਰਨ ਦਾ ਪ੍ਰਸ਼ਾਸਨ ਆ ਜਿਹੜਾ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਦਰਿਆਵਾਂ ਦੇ ਕੰਢਿਆਂ ਤੇ ਆ ਕੇ ਇਹਨਾਂ ਲੋਕਾਂ ਦੀ ਸਾਰ ਲਓ। ਇਹ ਵੀ ਪੰਜਾਬ ਤੇ ਭਾਰਤ ਦੇ ਵਾਸੀ ਆ। ਇਹਨਾਂ ਲੋਕਾਂ ਦਾ ਬਹੁਤ ਮੰਦਾ ਹਾਲ ਆ। ਜਿਸ ਤਰ੍ਹਾਂ ਉੱਤੋਂ ਖਬਰਾਂ ਆ ਰਹੀਆਂ ਦਰਿਆਵਾਂ ਦੀਆਂ, ਡੈਮਾਂ ਤੋਂ ਆ ਰਹੀਆਂ, ਜੇ ਕਿਤੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ, ਵੱਧਦਾ ਰਿਹਾ ਪਾਣੀ, ਤੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਊਗਾ। ਇਸ ਕਰਕੇ ਅਸੀਂ ਸਰਕਾਰ ਨੂੰ ਪਹਿਲਾਂ ਹੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਜੋ ਆਰਜੀ ਬੰਨ੍ਹ ਆ, ਜਿੱਥੇ ਤੁਸੀਂ ਪੱਥਰ ਲਾ ਲਾ ਕੇ ਬਣਾਇਆ, ਇਹਨੂੰ ਮੁਕੰਮਲ ਰੱਖੀਏ। ਜੇ ਕਿਤੇ ਟੁੱਟ ਗਿਆ ਤੇ ਸੈਂਕੜੇ ਪਿੰਡਾਂ ਦੀ ਬਹੁਤ ਬੁਰੀ ਤਰ੍ਹਾਂ ਬਰਬਾਦੀ ਹੋਊਗੀ।
ਮੈਨੂੰ ਮੰਡ ਏਰੀਏ ਦੇ ਵਿੱਚੋਂ ਕਾਫੀ ਵੀਰਾਂ ਦੇ ਫੋਨ ਆ ਰਹੇ ਨੇ ਕਿ ਉੱਥੇ ਪਾਣੀ ਦਾ ਪੱਧਰ ਜਿਹੜਾ ਵੱਧ ਰਿਹਾ। ਮੈਂ ਸਾਰਿਆਂ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਡੀਸੀ ਸਾਹਿਬ ਨਾਲ, ਨਹਿਰੀ ਮਹਿਕਮੇ ਦੇ ਸਾਰੇ ਅਫਸਰਾਂ ਦੇ ਨਾਲ, ਹਰੀਕੇ ਸਾਰਿਆਂ ਨਾਲ 1-2 ਘੰਟੇ ਬਾਅਦ ਸਾਰੀ ਖਬਰ ਲੈ ਰਿਹਾ ਔਰ ਮੈਨੂੰ ਪਤਾ ਹੈ ਪਿੱਛੇ ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈਣ ਕਰਕੇ ਤਕਰੀਬਨ 60-70 ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਆਇਆ। ਸੋ ਅਸੀਂ ਨਿਗਾਹ ਰੱਖ ਰਹੇ ਹਾਂ, ਜਿੰਨਾ ਪਿੱਛੋਂ ਪਾਣੀ ਆਏਗਾ ਅੱਗੇ ਛੱਡ ਦਿਆਂਗੇ। ਇਸ ਤੋਂ ਪਹਿਲਾਂ ਵੀ ਅਸੀਂ ਇੰਤਜ਼ਾਮ ਕੀਤੇ ਆ। ਸਾਡੇ ਜਿੰਨਾ ਏਰੀਆ ਉਹ ਬੱਗੂ ਗੱਡੇ ਤੋਂ ਲੈ ਕੇ ਅੱਗੇ ਪਰਵਾਣਾ ਆਲੀ ਤੋਂ ਅੱਗੇ ਜਾ ਕੇ ਤਕੀਏ ਤੱਕ ਅਸੀਂ ਜਿੱਥੇ ਵੀ ਜ਼ਰੂਰਤ ਸੀ ਸਾਰੇ ਸਟੱਡ ਲਗਵਾ ਦਿੱਤੇ ਆ ਔਰ ਹੋਰ ਵੀ ਇੰਤਜ਼ਾਮ ਜਿਹੜੇ ਬੋਰਿਆਂ ਦਾ ਮਿੱਟੀ ਭਰ ਕੇ ਇੰਤਜ਼ਾਮ ਇਹ ਸਾਰੇ ਕੀਤੇ ਹੋਏ ਆ। ਸੋ ਫਿਕਰ ਕਰਨ ਦੀ ਲੋੜ ਨਹੀਂ ਹੈ, ਅਸੀਂ ਸਾਰਾ ਨਿਗਾਹ ਰੱਖ ਰਹੇ ਹਾਂ ਹਾਲਾਤ ਦੇ ਉੱਤੇ ਤੇ ਲੋੜ ਪੈਣ ਦੇ ਉੱਤੇ ਅਸੀਂ ਉਸ ਮੁਤਾਬਕ ਜਿਹੜੀ ਕਾਰਵਾਈ ਕਰਨੀ ਹੈ। ਸੋ ਕਿਸੇ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ।
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.